ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਛੱਡ ਦਿਓ ਜੀ ਉਹਨੂੰ ਤਾਂ। ਤੇ ਹੁਣ ਇਹ ਡੱਬੇ ਕਾਹਦੀ ਖੁਸ਼ੀ 'ਚ ਪੈਕ ਕਰ ਰਹੇ ਹੋ ਤੁਸੀਂ ਬਈ?
ਆਪਾਂ ਨੇ ਨਾ ਹੁਣ ਭਾਂਬਰੀ ਆ ਤਾਂ ਲਈ, ਪਰ ਆਪਾਂ ਅੱਜ ਜਾਣੀ ਕਿ ਨਾਲੇ ਸੰਗਰਾਂਦ ਦਾ ਹਰਗੁਣ ਦੇ ਨਾਂ ਦਾ ਡੱਬਾ ਨਹੀਂ ਸੀ ਦਿੱਤਾ।
ਹੂੰ।
ਅੱਛਾ, ਵੀ ਸੰਗਰਾਂਦ ਨੂੰ ਹਰਗੁਣ ਨੂੰ ਹਰ
ਆਪਣੀ ਹਰਗੁਣ ਦੇ ਲੈ ਹਰਗੁਣ ਦੇ ਨਾਂ ਦਾ ਵੀ ਡੱਬਾ ਨਾਲੇ ਭਾਂਬਰੀ ਮਿਲਿਆਉਂਗੇ ਨਾਲੇ ਦੇ ਆਉਂਗੇ।
ਅੱਛਾ, ਜਿਹੜੀ ਤੁਸੀਂ ਪ੍ਰੋਗਰਾਮ ਬਣਾ ਲਿਆ ਹੁਣ ਉਹ।
ਹੂੰ।
ਦੀਦੀ ਕਹਿੰਦੀ ਜਾ ਆਉਂਦੇ ਆ ਵੀ ਨਾਲੇ।
ਕੱਲ੍ਹ ਨੂੰ ਖਾਲੀ ਮੁੜਨਾ। ਮੈਂ ਕਿਹਾ ਪੰਜ ਕੁ ਮਿੰਟ ਲਾਉਣੇ ਆਪਾਂ ਨੇ ਡੈਡੀ ਕੋਲ ਵੀ, ਨਾਲੇ ਖਾਲੀ ਕਾਹਤੇ ਜਾਣਾ ਹੈ, ਡੱਬਾ ਵੀ ਦੇ ਕੇ ਜਾਣਾ, ਪਹਿਲਾਂ ਵੀ ਨਹੀਂ ਦੇ ਹੋਇਆ। ਠੀਕ ਨੀ?
ਤੁਸੀਂ ਜਾਓ ਡੱਬੇ। ਇਹ ਕਿਹੜੇ? ਅੱਛਾ, ਉਹਦੇ ਵਾਲੇ ਲੱਡੂ ਆ ਇਹ।
ਦੇਈ ਜਾਂਦੇ ਨਾ ਤਾਂ ਡੈਡੀ ਨੂੰ ਸ਼ੂਗਰ ਹੈ, ਨਾ ਬਿੰਦਰਾ ਨੂੰ, ਨਾ ਸੁਰਿੰਦਰ ਨੂੰ।
ਅੱਛਾ,
ਤੁਹਾਨੂੰ ਹੈਗੀ ਆ ਤਾਂ ਫੇਰ ਵੀ ਤੁਹਾਨੂੰ ਡੱਬੇ ਲਈ ਜਾਂਦੇ, ਤੁਸੀਂ ਰੱਜ ਕੇ ਫੇਰ ਨਹੀਂ ਡੱਬੇ।
ਇੱਕ ਨਾ ਮੈਂਗੋ ਬਦਾਮ ਸ਼ੇਕਰ ਦੇ ਦਿਓ।
ਮੈਂ ਤਾਂ ਖਾਂਦਾ ਨਹੀਂ। ਅੱਛਾ, ਕਸਰ ਦੀ ਦੀ
ਹਾਂ
ਮੈਂਗੋ ਬਦਾਮ ਥੇਤਰ। ਹਾਂ,
ਬਸ।
ਇੱਕ ਲੱਡੂ ਕਰਕੇ ਮੂੰਹ ਮਿੱਠਾ ਕਰ ਲਓ।
ਨਹੀਂ ਨਹੀਂ, ਨਾ ਤੜਪਣ ਦੇ।
ਹਾਂ, ਸਵਾਦ ਤਾਂ ਦੇਖ ਲਓ।
ਨਹੀਂ, ਅਸੀਂ ਦੇਖ ਲਿਆ ਤਾਂ ਜਦ ਤੱਕ ਕੈਮਰਾ ਔਨ ਨਹੀਂ ਕਰਿਆ, ਜਦ ਤੱਕ ਜਦ ਤੱਕ ਕੈਮਰਾ ਨਹੀਂ ਔਨ ਕਰਿਆ, ਅਸੀਂ ਦੇਖ ਲਿਆ।
ਜੇ ਹੁਣ ਉਹਦੇ ਵਿੱਚ ਗੱਠੇ ਹੋਏ ਉਹਨੂੰ ਵੀ ਕਹ ਬਾਈ ਦਿਖਾਓ, ਟੇਸਟ ਦਿਖਾਈ ਯਾਰ। ਮੈਨੂੰ ਨਹੀਂ ਪਤਾ, ਮੈਂ ਤਾਂ ਦੇਖਿਆ ਨਹੀਂ ਹੈਗਾ। ਇਹਦਾ ਬਣਦਾ ਹੈਗਾ।
ਬਣਦਾ ਬਣ
ਹਾਂ,
ਟੇਸਟ ਦਿਖਾ ਦਿਓ ਜੀ ਇੱਧਰ।
ਨਾ ਤੋੜ ਕੇ ਦੇ ਦੇ, ਐਡਾ ਕਿਆ ਕਰਨਾ, ਅੱਧਾ ਦੇ ਦੇ ਯਾਰ, ਕੋਈ ਹੋਰ ਮੰਗ ਲੈਂਦਾ ਹੁੰਦਾ ਆ ਕੇ।
ਚੈੱਕ ਕਰ।
ਹਾਂ, ਵੈਰੀ ਗੁੱਡ। ਇਹਦੇ 'ਚ ਤੂੰ ਦੇਖ ਅੱਧਾ।
ਚੱਲ ਵੀ
ਤੁਸੀਂ ਦੇਖੋ ਮਿੱਠਾ ਕਿੰਨਾ ਘੱਟ ਵੱਧ ਆ। ਦੱਸ ਜੀ ਦਾ ਹੁੰਦਾ ਨਾਲ ਦੀ ਨਾਲ ਸਲਾਹ ਦੇ ਦਿੱਤੀ ਤੈਨੂੰ।
ਵੀਰੇ ਅਲੱਗ ਅਲੱਗ ਲਿਫਾਫੇ ਚ ਪਾ ਦਿਓ।
Very good.
ਇੱਕ ਮੈਂਗੋ ਵਾਲਾ ਬਦਾਮ ਸ਼ੇਕ ਕਰੋ ਗੂਗਲ ਪੇ।
ਚਲੋ ਮਿਲਦੇ ਜੀ ਫੇਰ ਤੁਹਾਨੂੰ। ਪਹੁੰਚ ਗਿਆ ਜੀ ਭਾਂਬਰੀ। ਲੈ ਮੈਂ ਤੈਨੂੰ ਇੱਧਰ
ਉਹਨੂੰ ਬਾਹਰ ਹੀ ਰਹਿਣ ਦਿਓ।
ਮੈਂ ਤੈਨੂੰ ਇੱਧਰ ਦੇਖੀ ਜਾਂਦਾ। ਕਿਵੇਂ ਆ?
ਠੀਕ ਹੈ ਭਾਈ।
ਵਧੀਆ। ਆਇਆ
ਉਹ ਬਾਹਰ ਹੈ ਨਾ, ਉਹਨੂੰ ਬਾਹਰ ਰਹਿਣ ਦਿਓ।
ਉਹ ਕਾਹਨੂੰ ਉਹ ਤੇ
ਨਾ ਨਾ, ਬਾਹਰ ਨਹੀਂ ਜਾਈ ਕਰਨੀ ਬਾਹਰ ਨੂੰ।
ਤੇਰਾ ਗੇਟ ਲਾਤਾ ਯਾਰ ਅੰਦਰ ਤੇ। ਐ ਨਾ ਕਰ ਯਾਰ,
ਨਹੀਂ, ਆ ਜਾਓ ਤੁਸੀਂ, ਆ ਜਾਓ, ਆ ਜਾਓ ਤੁਸੀਂ, ਆ ਜਾਓ।
ਐ ਨਾ ਕਰ ਯਾਰ। ਡੱਬਾ ਨਹੀਂ ਲੱਤਾ ਤੁਸੀਂ? ਆ ਗਏ, ਆ ਗਏ।
ਵਿੱਚੇ ਰਹਿ ਗਿਆ।
ਵਾਹਿਗੁਰੂ।
ਬਸ ਠੀਕ ਹੈ।
ਗੋਹਾ ਚੱਕ ਕੇ ਆਈ।
ਚੱਲ ਇਹ ਇੱਕ ਘਰ ਦੇ ਕੰਮ ਕਿਆ ਹੁੰਦੇ ਆਈ ਹੁੰਦੇ ਆ।
ਕੰਮ ਵੀ ਜ਼ਰੂਰੀ ਹੈ।
ਆ ਜਾਓ ਭੈਣੇ, ਇੱਧਰ ਆ ਜਾਓ।
ਡੈਡੀ,
ਕੱਲ ਡੈਡੀ ਦਾ ਵੀ
ਡੈਡੀ ਨੂੰ ਮਿਲੀਏ।
ਉਹ ਡੈਡੀ ਦਾ ਮੈਂ ਸੈਸ਼ਨ ਮੈਸਿੰਗ ਕੀਤਾ ਅੱਜ, ਉਹ ਰੇ ਪਾਇਆ।
ਡੈਡੀ ਸਤਿ ਸ਼੍ਰੀ ਅਕਾਲ। ਠੀਕ ਆ।
ਡੈਡੀ ਸਤਿ ਸ੍ਰੀ ਅਕਾਲ।
ਕਿਵੇਂ ਹੋਏ ਆਉਣੇ ਅੱਜ?
ਮੈਨੂੰ ਵੀ ਆਸ਼ੀਰਵਾਦ ਦੇ ਦੇ, ਕਿਆ ਗੱਲ ਹੋਇਆ ਸੁੱਖੋ ਨੂੰ ਆਸ਼ੀਰਵਾਦ ਦੇਤਾ, ਮੈਨੂੰ ਕਹਿੰਦਾ ਕਿਵੇਂ ਆਉਣੇ ਹੋਏ ਲੈ।
ਉਹ ਕਦੇ ਕਦੇ ਤੂੰ ਨਾ ਰੋਜ਼
ਹੁਣ ਹੁਣ ਮੇਰੇ ਦੇਖ ਆਏ ਹੁੰਦਾ, ਦੇਖ ਹੁਣ ਪੁੱਤ ਆ ਗਿਆ, ਮੈਨੂੰ ਪੁੱਛਦੇ ਕਹਿੰਦਾ ਕਿਵੇਂ ਆਉਣੇ ਹੋਏ।
ਪ੍ਰਾਹੁਣਾ। ਉਹ ਨਹੀਂ,
ਜਾਂ ਤਾਂ ਮੈਨੂੰ ਆ ਗਿਆ ਤਾਂ ਤੂੰ ਆਉਂਦਾ ਨਹੀਂ ਯਾਰ, ਤੂੰ ਹਫ਼ਤੇ ਬਾਅਦ ਗੇੜਾ ਮਾਰ ਜਾ।
ਆ ਵਿੱਚੋਂ ਨਿਕਲ ਗਿਆ, ਕੋਈ ਗੱਲ ਨਹੀਂ। ਹਾਂ, ਤੇਰੇ ਬਗੈਰ ਕਹਿੰਦੇ ਸਰਦਾ ਕਿ ਨਾ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਉਹ ਤਾਂ ਮੈਨੂੰ ਰੋਜ਼ ਚਾਹੀਦਾ ਇੱਥੇ।
ਸਤਿ ਸ੍ਰੀ ਅਕਾਲ ਜੀ।
ਤੇਰੀ ਕੁੜੀ ਨਹੀਂ ਬਾੜਨੀ ਹੈਗੀ, ਕੁੰਡਾ ਲਾਤਾ ਮੈਂ।
ਕੁੜੀ ਤੋਂ ਕਿਆ, ਕੁੜੀ ਦੇ ਕਿਆ ਕਰਾਉਣਾ ਆਪਾਂ ਨੇ?
ਹਾਂ
ਟਾ ਟਾ ਟਾ, ਮੁੰਡਾ ਆ ਗਿਆ, ਹੁਣ ਕੁੜੀ ਤੇ ਕਿਆ ਕਰਾਉਣਾ।
ਕਰਾਉਣਾ ਹੈਗਾ।
ਆਜੋ ਆਜੋ ਉੱਧਰ ਬੈਠੋ।
ਅੰਦਰ ਬਹਿ
ਸਤਨਾਮ ਵਾਹਿਗੁਰੂ। ਡੈਡੀ
ਚਾਹ ਪੀਣਾ ਕਿ ਚਾਹ ਪੀਣੀ?
ਕੁਛ ਨਹੀਂ ਪੀਣਾ।
ਜੋ ਤੂੰ ਪਿਲਾ ਦੇਵੇਂ, ਤੂੰ ਜੋ ਮਰਜ਼ੀ ਪਿਲਾ ਦੇ ਡੈਡੀ ਯਾਰ।
ਬੁਲਾਉਣਾ ਕਾਹਦੀ ਬੁਲਾਉਂਗੇ।
ਜੋ ਮਰਜ਼ੀ ਲੈ ਵੀ ਲੈ ਪਿੰਦਰਾ।
ਨਾ ਤੂੰ ਸਿਹਤ ਦਾ ਹਾਲ ਸੁਣਾ ਆਪਣਾ, ਠੀਕ ਆ?
ਮੈਂ ਠੀਕ ਆ।
ਕਾਇਮ ਆ?
ਕਾਇ
ਜਿਹੜੀ ਤੂੰ ਦਵਾਈ ਖਾਂਦਾ ਹੈ, ਤੇਰਾ ਰੰਗ ਲਾਲ ਜਿਹਾ ਲੱਗ ਗਿਆ ਦੇਖਣ ਹੁਣ।
ਹਾਂ, ਉਹ ਜਿਹੜੀ ਕਾਲੀ ਪੀਲੀ ਵਾਲੀ।
ਹਾਂ
ਹਾਂ, ਇੱਕ ਡੱਬੀ ਹੋਰ ਮੰਗਾਉਣੀ ਹੁਣ, ਇੱਕ ਤਾਂ ਆਹ ਵੀ ਮੁੱਕ ਗਈ।
ਮੈਂ ਮੰਗਾ ਦੇਣੀ। ਕਿੰਨੀਆਂ ਗੋਲੀਆਂ ਰਹਿ ਗਈਆਂ ਉਹਦੇ ਚ?
ਚਾਰ ਪੰਜ ਰਹੀ ਹੋਣੇ ਬਾਜੀ।
ਪਤਾ ਨਹੀਂ।
ਬਸ ਚਾਰ ਪੰਜ ਦਿਨ ਦੀਆਂ ਹੋ ਗਈਆਂ ਸਮਝ ਲਾ।
ਹਾਂ
ਹਾਂ ਹਾਂ
ਬਾ ਉਹਨੂੰ ਇੱਕ ਅੱਧੇ ਦਿਨ ਚ ਫੋਨ ਕਰਨਾ ਪੈਣਾ ਹੁਣ।
ਹਾਂ ਹਾਂ ਕਰ ਦਿਓ ਪਹਿਲਾਂ ਅੱਜ ਵਧੀਆ ਗੱਲ ਹੈ, ਕਾਹਨੂੰ ਖਤਮ ਹੋਣ ਤੇ ਆਪਾਂ ਲੈਣੀ ਹੈ।
ਹਾਂ
ਨਾ
ਹਾਂ ਨਾ ਉਹ ਤਾਂ ਤੂੰ ਉੱਦਣ ਲਿਆਈ, ਉਹਨੂੰ ਆਪਾਂ ਨੇ ਪੇਮੈਂਟ ਪਾਉਣੀ ਨਾ, ਸ਼ਾਮ ਨੂੰ ਮੰਗਾ ਲੈਣੀ,
ਹਾਂ
ਹਾਂ,
ਤੂੰ ਫੜ ਲਈ ਜਾ ਕੇ।
ਉਹਦੇ ਉਹਦੇ ਕੋਲ ਖਾਣੇ, ਉਹਦੇ ਕੋਲ ਫੜ ਕੇ ਲਿਆਉਣੀ ਪੈਣੀ ਹੈ।
ਬੋਤਲਾਂ
ਇੱਥੇ ਜਦ ਗੋਸਲਾਂ ਦਾ ਮੁੰਡਾ ਲੱਗਿਆ ਵਾ, ਚਾਹੇ ਗੋਸਲਾਂ ਤੇ ਫੜ ਲਈ, ਜੇ ਉੱਥੇ ਤੇ ਫੜ ਕੇ ਲਿਆਉਣੀ ਤਾਂ ਤੇਰੇ ਕੋਲ ਮੋਟਰਸਾਈਕਲ ਹੈਗਾ ਉੱਥੇ ਤੇ
ਹਾਂ ਉੱਥੇ ਦੀ ਫੜ ਲਿਆਉਂਗਾ ਮੈਂ ਖੰਨੇ
ਕਿੱਥੋਂ?
ਮੋਦ ਗਿੱਲ ਦੇ ਤੇ।
ਮੌਤ ਕਿਤੇ ਫੜ ਲਿਆਉਂ।
ਹਾਂ
ਉੱਥੇ ਦੂਰ ਕਿੱਥੇ ਜਾਏਗਾ?
ਵਾਹ ਮੈਂ ਦੂਰ ਮੈਨੂੰ ਕੋਈ ਦੂਰ ਨਹੀਂ।
ਲੈ ਬਾ ਤੇਰੇ ਡੈਡੀ ਉਹ ਨਿਆਣਾ ਛੋਟਾ ਜਿਹਾ।
ਉਹ ਫੇਰ ਵੀ ਮੋਟਰਸਾਈਕਲ ਦਾ ਜਾਣਾ ਅੱਜ ਕੱਲ੍ਹ ਖਤਰਾ ਹੀ ਹੈ। ਹਾਂ, ਜੋ ਲੋਕ ਅਣੀ
ਇਹ ਹਜੇ ਵੀ ਦਿੱਕਤ ਕਰਦਾ ਹੈ ਭਾਜੀ, ਹਜੇ ਵੀ ਦਿੱਕਤ ਕਰਦਾ ਹੈ।
ਹਾਂ
ਉਹ ਕਾਰ
ਕਾਦੀ?
ਇਹ ਪਹਿਲੇ ਦੂਜੇ ਗੇਅਰ ਤੇ ਰੇਸ ਜਿਵੇਂ ਰੇਸ ਛੱਡ ਦਿੰਦੇ ਆ,
ਕਾਰ ਗੱਡੀ
ਹਾਂ ਉਹ ਚੱਲ ਥੋੜੀ ਬਹੁਤੀ ਰੇਸ ਵਧਾ ਲਈ,
ਇਹ ਸਾਲਾ ਬੰਦ ਹੋ ਜਾਂਦਾ ਆਪੇ। ਨਾ ਨਾ ਵਿਖਾਉਣਾ ਹੈ ਜੇ ਇਹ ਚੂ ਚੂ ਨਹੀਂ ਇਹਦੀ ਹੱਡੀ ਹੈਗੀ ਇਹਦੇ।
ਕਰਾਈ ਚੂ ਚੂ ਹੁਣ ਹੁੰਦੀ ਆ, ਉੱਪਰ ਦੇਈ ਤਾਂ ਵਜਣਾ ਤੇ ਦੇ ਹੁਣ ਕਰਿਆ ਤਾਂ ਹੈ ਨਹੀਂ ਕੁਛ।
ਕੱਲ ਪਰਸੋਂ ਮੈਂ ਜੱਸੂ ਗਏ ਸ਼ੋਕਰ ਨਾਲ ਥੱਲੇ ਲੱਗਦਾ ਤਾ
ਓਏ ਹਾਂ ਹਾਂ ਕਾਹਦੇ ਨਾਲ?
ਇਹਦੇ ਨਾਲ, ਇਹ ਵਿੱਚ ਟਕ ਟਕ ਹੁੰਦਾ ਤਾ। ਮੈਂ ਥੋੜਾ ਤੇਜ਼ ਭਜਾਇਆ, ਠੱਕ ਠੱਕਾ ਥੱਲੇ ਲੱਗੇ ਸ਼ੋਕਰ।
ਸ਼ੌਕਰ ਦੀ ਤੜ ਵਧਾਉਣ ਵਾਲੀ ਆ ਫਿਰ।
ਹਾਂ
ਆਲਟੀ ਹੋ ਗਈ, ਸੋਫਿਆਂ ਦੇ ਕੱਪੜੇ ਬਦਲ ਛੱਡੇ, ਉਹ ਵੀ ਸਿਉ ਸਿਉਂਤੇ ਹੋਏ ਕਵਰ
ਉਹ ਉਹ ਆ ਗਿਆ ਇੱਕ ਦਿਨ, ਇਹ ਕਹਿੰਦਾ ਲੈ ਲੈਂਦੇ, ਮੈਂ ਲੈ ਲਾ।
ਪੂਰੇ ਕਵਰ
ਲੈ ਲਓ। ਨਾ ਨਾ ਠੀਕ ਆ, ਜਿਹੜਾ ਸਮਾਨ ਲੈਣ ਵਾਲਾ ਰਿਕੁਆਇਰਮੈਂਟਾਂ ਪੂਰੀਆਂ ਕਰੋ ਆਪਣੀਆਂ।
ਆ
ਹਾਂ
ਟੀਨਾ ਪਵਾ ਲਈਆਂ?
ਉਹ ਲਿਆਇਆ ਹੋਇਆ ਉਹ
ਉਹ ਟੀਨਾਂ ਆਈਆਂ ਪਈਆਂ ਬਾਹਰ।
ਇਹਨਾਂ ਲਿਆ ਲਿਆ ਦੋ ਤੇ
ਮੈਂ ਕਹਿ ਕੇ ਆਇਆ ਹੋਇਆ, ਉਹ ਸ਼ਾਮਾਂ ਤੱਕ ਆਊਗਾ।
ਕਾਰਡ ਦਾ ਕਿਆ ਬਣਿਆ?
ਕਾਰਡ ਤਾਂ ਗਿਆ ਤਾਂ ਉਹਨੇ ਡਿਲ- ਮੈਂ ਬੈਂਕ ਗਿਆ, ਉਹ ਡਿਲੀਵਰ ਹੋਇਆ ਕਹਿੰਦੇ ਡਾਕਰ ਵੀ ਗਿਆ,
ਹੂੰ
ਹਾਂ
ਮੈਂ ਆਇਆ ਨਹੀਂ। ਮੈਂ ਕੱਲ ਤੱਕ ਨਹੀਂ ਦੱਸੋ, ਮੈਂ ਕੈਂਸਲ ਕਰਾਵਾਂ ਨਹੀਂ ਤਾਂ
ਫੇਰ
ਹਾਂ
ਠੀਕ ਨਹੀਂ।
ਹਾਂ,
ਫਿਰ ਹੁਣ
ਉਹ ਫਿਰ ਨਵਾਂ ਕਾ ਇਸ਼ੂ ਕਰਵਾਉਂਗਾ।
ਚੜੀ ਵੀ ਹੈ ਨਹੀਂ, ਐ ਡਾਕਖਾਨੇ ਵੀ ਹੈ ਨਹੀਂ, ਕਿੱਥੇ ਗਿਆ ਕਿੱਥੇ।
ਨਵਾਂ ਇਸ਼ੂ ਕਰਾ ਲਾ।
ਨਵਾਂ ਇਸ਼ੂ ਕਰਵਾ ਲਾ ਉਹਨਾਂ ਨੂੰ ਕਹਿ ਕੇ, ਕਹਿ ਮੈਨੂੰ ਐ ਬਾਏ ਹੈਂਡ ਦੇ ਦੂਗਾ, ਜਿੱਥੇ ਸਾਈਨ ਕਰਾਉਣੇ ਕਰਾ ਲਾ।
ਮੈਂ ਉਹਨੂੰ ਕਿਹਾ, ਮੈਂ ਉਹ ਮੈਂ ਉਹਨੂੰ ਕਿਹਾ, ਕਹਿੰਦਾ ਅਸੀਂ ਕੰਪਲੇਂਟ ਪਾਉਂਗੇ ਅਸੀਂ ਕੰਪ- ਮੈਂ ਬੈਠਾ ਹੀ ਆ ਜੱਦਾ ਮੋਟਰ ਤੇ ਤਾਂ ਬੈਠਾ ਹੀ ਆ।
ਬਹਿ ਜਾ।
ਪਹਿਲਾਂ ਫਤਿਹਗੜ੍ਹ ਸਾਹਿਬ ਤੇ ਆਇਆ, ਮੱਥਾ ਟੇਕ ਕੇ ਆਇਆ।
ਚੱਲ ਵਧੀਆ ਗੱਲ ਹੈ।
ਹਾਂ, ਉਹਦੀ ਸਾਹਿਬ ਚੜੀ ਭੱਜ ਗਿਆ।
ਨਾ ਵਧੀਆ
ਅੱਛਾ।
ਹੂੰ ਪਹਿਲਾਂ ਜਗਤਾਰ ਵੀਰੇ ਤੋਂ ਵਾਈਫਾਈ ਲਵਾਉਂਦਾ ਤਾ,
ਠੀਕ ਠੀਕ ਹੈ।
ਤੇ ਲਵਾ ਲਿਆ ਦੂਆ ਦਾ ਦੂਆ ਦਾ ਕਿਆ ਕਰ।
ਚੇਂਜ ਚੇਂਜ ਕਰਵਾਤਾ ਮੈਂ ਆਹ ਮਹੀਨਾ ਲਾਸਟ ਦਾ।
ਅੱਛਾ
ਡੈਡੀ, ਮੈਂ ਟੀਵੀ ਦੇਖਣ ਲੱਗਿਆ ਉਹ ਪਰਸੋਂ ਚੌਥੇ, ਧੁੰਦਲੀ ਧੁੰਦਲੀ ਆਵੇ।
ਹਾਂ,
ਮੈਂ ਛੱਡ, ਪੈਸੇ ਨਹੀਂ ਪਾਉਣੇ ਅੱਜ।
ਉਹ ਧੁੰਦਲੀ ਦਾ ਟੀਵੀ 'ਚ ਵੀ ਚੱਕਰ ਆ, ਉਹ ਕਿਹੜਾ ਐਚ ਡੀ ਆ ਟੀਵੀ।
ਨਾ ਨਾ, ਸਾਫ ਨਹੀਂ ਫੋਟੋ ਆਉਂਦੀ ਸੀ।
ਉਹ ਪੈਸੇ ਚਾਰ ਹਜ਼ਾਰ ਹੀ ਭਰਾਇਆ ਹੋਇਆ ਉਹਦਾ।
ਨੈਟਵਰਕ 'ਚ ਪ੍ਰੋਬਲਮ ਤੀ, ਨੈਟਵਰਕ 'ਚ ਪ੍ਰੋਬਲਮ ਤੀ।
ਨੈਟ 'ਚ ਪ੍ਰੋਬਲਮ ਹੋਣੀ ਹੈ ਨਾ।
ਚੱਲ ਹੁਣ ਦੇਖ ਲੂੰਗਾ ਕਿਹੋ ਜਿਹੀ ਚੱਲਦੀ ਹੈ।
ਆਪ
ਹੁਣ ਤਾਂ ਇਹਦੇ ਫਾਸਟ ਵੇ ਵਾਲੇ ਚੈਨਲ ਚੱਲਦੇ ਉਹਨਾਂ ਦੇ ਚ ਸਾਰੇ।
ਨਹੀਂ ਇਹ ਚਲਾਇਆ ਨਹੀਂ, ਇਹ ਵਾਈਫਾਈ ਉਹ ਲੱਗਿਆ ਭਾਜੀ। ਇਹ ਯਾਰ ਪਤਾ ਨਹੀਂ ਕੀ ਪਾਸਵਰਡ ਰੱਖਿਆ ਹਜੇ।
ਅੱਛਾ,
ਮੈਂ ਉਧਰ ਚਲਾ ਗਿਆ, ਡੈਡੀ ਨੇ ਪੁੱਛਿਆ ਨਹੀਂ।
ਪਰ ਹੁਣ ਇਹ
ਪਰ ਡੈਡੀ ਵੀ ਬਸ
ਹਾਂ, ਕਿਆ
ਜ਼ਿੰਮੇਵਾਰੀ ਸਮਝੀ ਨਹੀਂ ਆ, ਮੁੰਡੇ ਨੇ ਘਰ 'ਚ ਜ਼ਿੰਮੇਵਾਰੀ ਦਿੱਤੀ ਆ।
ਹੁਣ ਡੈਡੀ
ਕਾਹਦੀ? ਮੈਨੂੰ ਕਿਆ ਪਤਾ ਹੈ ਪੁੱਛ ਪਾਛਾ ਪੁੱਟਾਂ
ਪਾਸਵਰਡ ਜਾਂ ਪੁੱਛ ਲੈਣਾ ਤੁਹਾਨੂੰ ਕਿਆ ਹੈ,
ਉਹਦਾ ਫੋਨ ਲਾ ਕੇ ਪੁੱਛ ਲਊਂਗਾ, ਪੈਸੇ ਵੀ ਦੇਣੇ
ਉਹਨੇ
ਪੁੱਛ ਮੈਂ।
ਅੱਜ।
ਦੱਸ ਦੇਣਾ।
ਤੂੰ ਆਪਣਾ ਵਾਲਾ ਫੋਨ ਚੱਕ ਕੇ ਲੈ, ਮੈਂ ਵੀਡੀਓ ਤੋਂ ਚੜਾ ਦੇਵਾਂ ਸੁੱਖੋ ਭੈਣ ਜੀ ਵਾਲੇ ਚੈਨਲ ਪਰ।
ਡੈਡੀ ਕਹਿੰਦੇ ਮੈਨੂੰ ਕੀ ਪਤਾ ਬਾਟਾ ਪੁੱਟਾਂ ਦਾ।
ਤੇ ਮੇਰੇ ਗੱਡੀ 'ਚ ਫੋਨ ਚੱਕ ਲੈ ਕੇ ਮੇਰਾ ਨਵਾਂ
ਮੈਨੂੰ ਕਿਆ ਪਤਾ ਇਹਨਾਂ ਦਾ, ਮੈਂ ਕਿਹਾ ਚਲਾ।
ਨਹੀਂ ਜਾਓ ਭੈਣ ਜੀ, ਆਪੇ ਬੋਲੇਗਾ ਤਾਂ
ਚੱਪਲ ਦਾ ਬਸ ਮਾਰ ਲੈਣਾ ਤਾਂ
ਹਾਂ
ਉਹ ਗੋਹੇ ਗੋਹੇ ਚੱਕਣੇ ਚਲੇ ਜਾਂਦੀ ਹੈ।
ਹਾਂ ਡੀਜੇ ਤਾਂ ਦੇਖ।
ਨਾ ਜਿਹੜੀਆਂ ਤੇਰੇ ਲਈ ਚੱਪਲਾਂ ਮੇਰੇ ਕੋਲ ਵਧੀਆ ਆ ਮੇਰੀ ਨਾ, ਉਹ ਹੈ ਗੁਦਗੁਦੇ ਵਾਲੀਆਂ ਜਿਹੀਆਂ ਚੱਪਲਾਂ, ਉਹ ਜਿਹੜੇ ਮੈਨੂੰ ਚੱਕਰ ਚੁੱਕਰ ਜਾਂਦੇ ਫਿਰ ਪਤਾ ਹੀ ਨਹੀਂ ਲੱਗਦਾ, ਐਂ ਲੱਗੀ ਜਾਂਦਾ ਵੀ ਚੱਪਲਾਂ ਹੀ ਉੱਪਰ ਥੱਲੇ ਹੁੰਦੀਆਂ।
ਹਾਂ ਹਾਂ, ਅੱਛਾ, ਫਰਕ ਪੈ ਗਿਆ ਉਹਦੇ ਨਾਲ।
ਹਾਂ ਹਾਂ, ਫਰਕ ਪੈ ਗਿਆ ਚੱਕ।
ਮੈਂ ਇਟਲੀ ਤੋਂ ਲੈ ਕੇ ਆਇਆ ਸੀ ਉਹ
ਹੂੰ
ਉਹ
ਪੰਤਾਲੀ ਪਣੀ ਪੰਤਾਲੀ ਪਣੀ ਪੰਜਾਹ ਯੂਰੋ ਦੀ ਤੇ ਮਨਪ੍ਰੀਤ ਨੇ ਦਵਾਈਆਂ ਤੇ ਮੈਨੂੰ ਇਹ।
ਹੂੰ
ਕੋਈ ਮੇਰੇ ਅੱਡੀਆਂ 'ਚ ਦਰਦ ਰਹਿੰਦਾ ਤਾਂ ਨਾ ਇੱਥੇ,
ਹਾਂ,
ਹੂੰ।
ਉਹ ਬੜੇ ਮੋਟੇ ਪਾ ਕੇ
ਹਾਂ, ਟਾ ਟਾ ਟਾ।
ਫਿਰ ਉਹਦੇ ਨਾਲ ਫਰਕ ਪੈ ਗਿਆ ਤਾਂ।
ਫਰਕ ਪੈ ਗਿਆ ਤਾ ਜੀ ਉਹਦੇ।
ਆ ਲੋ,
ਇਹ ਨਰਮੇ ਫਿਰ ਨਰਮੇ ਰਹਿੰਦੇ ਤੇ ਪੈਰ ਹੀ।
ਚੱਲੂ ਚੱਲੂ ਸੇਵਾ ਅੱਜ।
ਅੱਛਾ।
ਮੇਰਾ ਨਿਊ ਫੋਨ ਤਾਂ ਦੇਖ ਲੈ।
ਹਾਂਜੀ ਲੈ।
ਦੇਖ ਲਿਆ ਤਾਂ ਮੈਂ
ਉਹ ਮਿੱਠਾ
ਆਹ ਫੋਨ ਹੈ
ਇਹ ਭਾਜੀ ਕੋਲ ਇਹ ਭਾਜੀ ਕੋਲ ਤਾਂ ਦੇਖ ਲਿਆ ਤਾਂ ਮੈਂ।
ਮੈਨੂੰ ਪਾਣੀ ਲਿਆ ਦੇ।
ਭਾਜੀ ਕੋਲ ਫੋਨ ਤਾਂ ਮੇਰਾ।
ਬਾਈ ਯਾਰ, ਨਹੀਂ ਮੈਂ ਪੀਣਾ।
ਉਹ ਤੂੰ ਵਧਾਈਆਂ ਦੇ ਯਾਰ ਇਹਨੂੰ, ਆਪਣੀ ਭੈਣ ਨੂੰ ਦੇ ਦੇ ਵਧਾਈਆਂ।
ਦੀਦੀ ਫੋਨ ਕਿਹਦਾ
ਵਧਾਈਆਂ ਭਾਈ, ਵਧਾਈਆਂ।
ਪਾਰਟੀ ਮੰਗਿਆ ਤੇ ਕਿ ਪਾਰਟੀ
ਪਾਰਟੀ ਲਿਆ,
ਹਾਂ।
ਕਾਹਦੀ
ਪਾਰਟੀ ਲਿਆ।
ਆ? ਅਸਲੀ ਤਾਂ ਡੱਬਾ ਲੈ ਕੇ ਆਈ ਸੀ ਮੈਂ ਹੁਣ ਫਲਾਈਂਗ ਲਾਤਾ
ਨਾ ਡੱਬਾ, ਇਹ ਡੱਬਾ ਤਾਂ ਸੁੱਖੋ ਭੈਣ ਜੀ ਲੈ ਕੇ ਆਈ ਆ।
ਆ ਜੁੱਤੀ ਜੁੱਤੀ ਆ
ਆ।
ਤੂੰ ਕੌਣ ਆ? ਤੂੰ ਤਾਂ ਉੱਡੀ ਕੋ ਉਤਰ
ਉਹ ਤੂੰ।
ਮੇਰੀ ਜਠਾਣੀ ਆ ਉਸ।
ਗਈ। ਉਹ ਉਹ ਮੇਰੀ ਭੈਣ ਆ, ਤੂੰ ਨਹੀਂ ਹੈਗੀ।
ਗਾਲ ਨਿਕਲਣ ਲੱਗੀ ਸੀ।
ਦੇਸੀ ਭਾਸ਼ਾ ਚ ਆਉਣ ਲੱਗਾ ਦਾ ਕੰਮ ਅੰਗਰੇਜ਼ੀ ਚ ਤਾਂ।
ਹਾਂ,
ਦੋ ਦਿਨ ਤੱਕ ਮੇਰੇ ਭਾਈ ਨੇ ਵੀ ਆਉਣਾ ਉੱਥੇ ਮੇਰੇ ਕੋਲ ਦਵਾਈ ਲੈ ਕੇ, ਦੀਵਾਲੀ ਲੈ ਕੇ।
ਦਵਾਈ ਲੈ ਕੇ ਮੈਂ ਹੈ
ਮੈਂ ਕਿਹਾ
ਮੈਨੂੰ ਵੀ ਸੁਣਿਆ ਦੀਵਾਲੀ ਦਵਾਈ,
ਇਹ ਤਾਂ ਦਵਾਈ ਹੋਏ ਨੇ। ਮੈਂ ਕਿਹਾ ਦਵਾਈ ਕਾਹਦੀ?
ਮੈਨੂੰ ਵੀ ਸੁਣਿਆ ਦਵਾਈ,
ਤੇ ਦਵਾਈ ਨਹੀਂ ਆਈ, ਦਰਦ ਹਟ ਗਿਆ।
ਦਵਾਈ ਦੇ ਆਉਂਗਾ। ਨਹੀਂ, ਉਹ ਗੋਲੀਆਂ ਪਈਆਂ ਹੀ ਆ ਮੇਰੇ ਕੋਲ ਦਰਦ ਵਾਲੀਆਂ।
ਅੱਛਾ,
ਉਹ ਦਰਦ ਦੀ ਗੋਲੀ ਖਾਣੀ ਨਾ ਸਕਦੀ।
ਹੂੰ,
ਚੱਲ ਲੋੜ ਨਾ ਬਾਬਾ, ਕਿਸੇ ਨੂੰ ਵੀ ਨਾ ਖਾਣ ਦੀ ਲੋੜ ਪਵੇ ਦਵਾਈ ਦਵਾਈ ਆ।
ਹਾਂ, ਗੋਲੀਆਂ ਦਾ ਖਰਾਬ ਹੈ।
ਨਹੀਂ, ਮੈਂ ਕੱਲ ਖਾਧੀ, ਮੇਰੇ ਕੱਲ ਸਾਰਾ ਪਾਸਾ ਦਰਦ ਕਰਦਾ ਤਾ।
ਹੂੰ ਲੈ ਬਕਾ। ਵਾਹਿਗੁਰੂ ਸਤਨਾਮ।
ਮੈਂ ਕਿਹਾ ਉਹ ਆਊਗੀ, ਉਹਨੂੰ ਟੋਫੀਆਂ ਲੈ ਕੇ ਠੰਡਾ ਲੈ ਕੇ ਆਇਆ ਉਹਨੂੰ।
ਹੂੰ।
ਤੂੰ ਲੈ ਕੇ ਨਹੀਂ ਆਈ ਉਹਨੂੰ।
ਉਹਦਾ ਸਕੂਲ ਭੇਜੀ ਵੀ ਤੀ ਅੱਜ।
ਐ ਕਰ, ਪੈਕਟ ਲਿਆ ਟੌਫੀਆਂ ਦਾ ਤਾਂ ਫੜਾ ਦੇ,
ਉਹ ਸਕੂਲ ਪੜ੍ਹਦੀ ਹੈ ਉਹ।
ਉਹ ਲੈ ਕੇ ਆਇਆ ਮੈਂ।
ਗੱਡੀ 'ਚ ਲੈ ਜਾਂਦੀ ਆ ਰੱਖ ਕੇ।
ਨਾ ਫੜਾ।
ਜਿਹੜੀਆਂ ਤੇਰੀਆਂ ਬਾਹਰਲੀਆਂ ਟੌਫੀਆਂ ਤਾਂ ਪਤਾ ਕਿਹਨੇ ਖਾਧੀਆਂ?
ਉਹ ਨਹੀਂ। ਵਾਹ।
ਸਾਡੀ ਸੁੱਖੋ ਭੈਣ ਜੀ ਨੇ।
ਮੈਨੂੰ ਤਾਂ ਬਈ ਸਵਾਦ ਬਹੁਤ ਲੱਗਿਆ ਨਹੀਂ
ਲੈ।
ਨਿਆਣਿਆਂ ਨੇ ਨਹੀਂ ਖਾਧੀ, ਚਾਕਲੇਟ ਨਹੀਂ ਮੈਨੂੰ ਲੱਭੇ।
ਉਹ ਹੈ ਨੀ ਜਿਹੜੇ ਸਤਰੰਗੀਆਂ ਦੀਆਂ ਤੀਆਂ, ਮੈਂ ਤਾਂ ਆਪਣੇ ਲੁਕੋ ਕੇ ਬੋਈਏ ਦੇ ਵਿੱਚ ਰੱਖ
ਹਾਂ,
ਹੋਰ ਜਦ ਮੈਂ ਇੱਕ ਦਿਨ
ਹਾਂ,
ਕਈ
ਫੇਰ ਉੱਪਰ ਤੀ ਸਾਰਾ ਪੈਕਟ ਖਾਲੀ ਕਰ ਦਿੰਦੀ ਆ।
ਚੱਲ ਵਧੀਆ ਹੋਇਆ।
ਉਹ ਜਦ ਕਈ ਵਾਰ ਰੋਟੀ ਬਣਾਉਂਦੀ ਨੂੰ ਭਾਲ ਲੈਂਦੀ ਉੱਠਿਆ ਕਰਾਂ, ਚੱਲ ਮੈਂ ਚੱਕ ਕੇ ਖਾ ਲਿਆ ਕਰਨਾ। ਕੱਲ ਕਿਆ ਹੋਇਆ, ਕੱਲ ਬਹੁਤ ਭਾਲ ਲੈਂਦੀ ਉੱਠੀ, ਮੈਂ ਕਿਹਾ ਯਾਰ ਇੰਨੀ ਹੁਣ ਤਾਂ ਮੁੱਕ ਗਈਆਂ, ਚੱਲ ਕਿਤੇ ਨਹੀਂ। ਜਦ ਆਏ ਹੱਥ ਫੇਰੇ ਇੱਕ ਫੇਰ ਮਿਲ ਗਈ। ਮੈਨੂੰ ਤਾਂ ਸਵਾਦ ਲੱਗੀ ਆ।
ਉਹ ਟੋਫੀਆਂ ਮੈਂ ਟਾਈਮ ਸਾਰਾ ਸਾਰਾ ਸਮਾਂ ਟਾਈਮ ਹੀ ਟਾਈਮ ਲੱਤਾ ਹੋਇਆ ਤਾਂ ਮੇਰਾ ਇਹ।
ਉਹ ਫਰੂਟ ਜਿਹਾੜੀਆਂ ਤੀਆਂ ਸਾਰੇ ਮਿਕਸ ਮਿਕਸ ਫਰੂਟ
ਵਿੱਚ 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 ਚਾਕਲੇਟ।
ਮੇਰਾ ਮੈਂ ਨਹੀਂ ਇੱਕ ਗਲਤੀ, ਮੈਂ ਇੱਕ ਵੀ ਨਹੀਂ, ਮੈਂ ਤੈਨੂੰ ਕਿਹਾ ਦੇ ਦੇ ਮੈਨੂੰ, ਤੂੰ ਨਹੀਂ ਪੈਸੇ ਚੱਲ।
ਦੇ ਕੇ ਗਈਆਂ ਚਾਕਲੇਟ।
ਉਹ ਕਾਰ ਦਿੱਤਾ ਮੈਨੂੰ।
ਹਾਏ ਮੁੱਕਰੀ ਜਾਂਦੇ ਆ। ਹਾਏ ਇਹ ਮੇਰੀ ਤਾਂ ਇਹ ਵੀਡੀਓ 'ਚ ਬੇਇੱਜ਼ਤੀ ਕਰ, ਤੂੰ ਵੀਡੀਓ ਬੰਦ ਕਰ ਦੇ ਵੇ,
ਉਹ ਤਾਏ ਗੱਡੀ ਕਰ ਜਾ।
ਕਾਹਤੇ ਬੰਦ ਕਰਾਂ ਮੈਂ?
ਉਹ ਆਏ ਗੱਲ ਤਾਂ ਸੁਣ।
ਸਾਰੇ ਕਹਿਣਗੇ ਸੱਤਾ ਕੁੜੀਓ ਖਾ ਗਈ।
ਜਦ ਤੱਕ ਮੰਗਿਆ ਮੈਂ ਤਾਂ ਕਿਹਾ ਗੱਡੀ 'ਚ ਰੱਖੇ ਗਏ ਹੁਣ ਹੁਣ ਫੇਰ ਐਂ ਕਿਹਾ ਵਾ।
ਸੰਤਰੇ ਵਾਲੀਆਂ ਟੌਫੀਆਂ ਉਰੀ ਛੱਡ ਗਈ ਰੀਤ ਡੱਬੀ।
ਉਹ ਉਹ ਤਾਂ ਪੰਜ ਸੌ
ਉਹ ਸੰਤਰੇ ਵਾਲੀ ਬਾਹਰ, ਉਹ ਬਾਹਰ ਵਾਲੀ ਥੋੜੀ ਦੀ ਆ ਉਹ।
ਉਹ ਥੋੜੋ ਖਾਣੀ ਹੈ ਡੈਡੀ ਨੇ।
ਉਹ ਤਾਂ ਉਹਦੀ ਉਹਦਾ ਉਹਦਾ ਢਾਬੇ ਲੱਤੀ ਦੀ ਬਾਹਰ।
ਜਾਤਾ ਸਮਾਨ ਜੱਟਾ ਪੈਕਤਾ, ਜਾਤਾ ਗੱਡੀ 'ਚ ਸਮਾਨ ਪੈਕਤਾ, ਉਦਣ ਤਾਂ ਕੁੜੀ ਦੀ ਬਿੱਟਾ ਵੀ ਪੀਤੀ ਮੈਨੂੰ।
ਚੱਲ ਜਿਹੜਾ ਖਾ ਲਿਆ, ਮੈਂ ਕਿਹਾ ਨਿਆਣਾ। ਬਾ ਬਸ ਬਸ ਬਸ। ਆ ਜਦੇ ਗੱਲ ਹੋਈ ਸੀ ਜਦੇ।
ਲੈ ਉਦਣ ਤਾਂ ਫਿਰ ਟਾਈਮ ਤਾਂ ਕਿਹੜਾ ਹੋ ਗਿਆ ਤਾਂ ਸਾਢੇ ਗਿਆਰਾਂ ਤੱਕ ਨੂਰੀ ਹੋ ਕੇ ਤੇ
ਉਦੋਂ ਮੈਂ ਜੈਸਮੀਨ ਕਰਕੇ ਡੱਟ ਭੱਜ ਤੀ।
ਚੱਲ ਅਗਲੀ ਵਾਰ ਆਉਂਦਾ ਲਿਆਵਾਂ, ਮਨਪ੍ਰੀਤ ਨੇ ਆਉਣਾ ਹੀ ਆ, ਉਹਨੂੰ ਲਿਆਉਂਗਾ।
ਚੱਲ ਕੋਈ ਨੀ, ਫੇਰ ਤੋਂ ਵੀ।
ਕਦ ਹੁਣ ਪਤਾ ਤੁਹਾਨੂੰ ਦੋਨਾਂ ਨੂੰ ਆਓ
ਲੈ।
ਉਹ ਨਹੀਂ ਆਉਣੇ, ਹਜੇ ਨਹੀਂ ਆਉਣਾ, ਆਊਗੀ ਅਗਲੇ ਸਾਲ ਆਊਗੀ।
ਹਾਂ,
ਆ ਲੱਗ ਜਾਣਾ ਪਤਾ ਲੱਗ।
ਨਹੀਂ ਲਾ ਛੱਡ ਕੇ ਨਾ, ਅਗਲੇ ਸਾਲ ਆਊਗੀ, ਹਜੇ ਨਹੀਂ ਆਉਂਦੀ।
ਅਜੇ ਨਹੀਂ ਆਉਂਦੀ।
ਉਧਰ ਰੀਤ ਦਾ ਤਾਂ ਪੁੱਛਦੀ ਤੀ ਕਿੰਨੇ ਸਾਲ ਦੀ ਆ, ਉਹ ਕਿ ਕਿਆ ਨਾਂ ਲੈਂਦੇ ਆ ਉਹਦਾ, ਆਂਟੀ ਨਾਲ ਬੈਠੀ ਦੀ ਉਧਰ, ਉਹਨੂੰ ਪੁੱਛਿਆ ਵੀ ਮੈਂ, ਆਂਟੀ ਪੁੱਛਦੀ ਆ ਰੀਤ ਕਿੰਨੇ ਸਾਲ ਦੀ ਆ।
ਹੂੰ। ਇਹ
ਇਹਨੂੰ ਯਕੀਨ ਨਹੀਂ ਮੰਨਦੀ ਐ।
ਚੱਲ ਉਹ ਵਧੀਆ ਗੱਲ ਹੈ ਜੀ, ਆ ਵੀ ਗਈ ਸੰਦੀਪ।
ਫੇ ਮੇਰੇ ਤੋਂ ਕਾਹਦੇ ਲਗਾਉਂਦਾ ਜੀਜਾ? ਉਹਦਾ ਜੀਜੇ ਨੂੰ ਸਾਰਾ ਪਤਾ,
ਉਹ ਉਹ
ਸਰਪ੍ਰਾਈਜ਼
ਜੀਜੇ ਨੂੰ ਫੜਨਾ ਮੈਂ ਉਹਦੇ ਨੂੰ।
ਨਹੀਂ ਆਉਣਾ,
ਅਗਲੇ ਨੇ ਸਰਪ੍ਰਾਈਜ਼
ਉਹ
ਨਹੀਂ ਆਉਣਾ।
ਦੇਣਾ।
ਨਹੀਂ ਆਉਣਾ, ਮਨ ਨਹੀਂ ਆਉਣਾ, ਉਹਨੇ ਉਹਨੇ ਕਰ ਲੈਣਾ।
ਮੈਂ ਕਰੀ ਆ
ਹਾਂ
ਰਾਤ ਹੀ ਮੈਂ ਗੱਲ ਕਰੀ ਹੈ, ਉਹਨੇ ਆਉਣਾ ਮਕਾਨ ਲੈਣਾ।
ਹਾਂ।
ਤੂੰ ਵੀ ਉਹਨਾਂ ਦਾ ਹੀ ਬਾਪ ਆ।
ਲੈ ਮੈਨੂੰ ਨਾਲ ਗੱਲ ਕਰੀ ਹੈ ਰਾਤ।
ਤੇ ਚਲੋ ਕੋਈ ਕੀ ਕਰਨਾ ਸੀ ਨੇ
ਉਹ ਤੁਸੀਂ ਸਾਰੇ ਲਗਾਉਂਦੇ ਹੋ ਮੇਰੇ ਤੇ ਗੱਲ
ਕਿਆ ਦੱਸ। ਚੱਲ ਲਾ ਲਾ, ਕਾਹਦੀ ਲਗਾਉਣੀ ਹੈ?
ਵੀ ਉਹ ਤੈਨੂੰ ਸਰਪ੍ਰਾਈਜ਼ ਦਊਗੀ।
ਤੇਰੀ ਭੈਣ ਹੈ ਉਹ।
ਤੇਰੀ ਭੈਣ ਤੂੰ ਜਾਣੇ,
ਹਾਂ,
ਡੈਡੀ
ਮੇਰੀ ਸਾਲੀ ਮੈਂ ਜਾਣਾ।
ਤੋ ਯਾਰ ਤੂੰ ਗੱਲਾਂ ਕਰਦੀ ਆ ਉਹਦੇ ਨਾਲ।
ਜਾਣਦਾ ਤੂੰ ਸਾਰਾ
ਠੀਕ ਹੈ ਨਾ?
ਮੈਂ ਨਹੀਂ
ਕੁਝ ਸਭ ਜਾਣਦੀ ਆ ਮੈਂ।
ਹਾਂ, ਉੱਥੇ ਜਾਣਦਾ ਉੱਥੇ ਮੈਂ।
ਰੱਖੇ ਗਏ ਕੋਲ ਕੂੜ ਜਿਹੇ ਜਿਹੜੇ ਹੈਗੇ ਸੀ।
ਅੱਛਾ
ਬਹੁਤ ਸੁਖੀ ਰਹੇ ਆ।
ਹੋਰ ਸੁਣਾ ਵੀਰੇ, ਪਹਿਲਾਂ ਤਾਂ ਲੜ ਕੇ ਤੇ ਆਉਂਦੇ ਆਉਂਦੇ, ਹੁਣ ਨਾ
ਚੱਲ ਕੋਈ
ਨਹੀਂ ਮੈਂ ਆਏ ਮੈਂ ਲੜੂੰਗਾ ਕਾਹਦੇ ਨਹੀਂ, ਮੈਂ ਮੈਂ ਤਾਂ ਬੁਲਾਵਾਂ ਹੀ ਨਾ ਤੈਨੂੰ।
ਲੜੀ, ਹੁਣ ਨਾ ਲੜੀ, ਅੱਛਾ ਵੀਡੀਓ ਬਣਦੀ ਆ।
ਪਹਿਲਾਂ ਗੁੱਡੀ ਉਹਨਾਂ ਨੂੰ ਬੁਲਾ ਲਿਆ ਜਾ।
ਹਾਂ,
ਐ ਨਹੀਂ ਬੋਲੀਦਾ ਹੁੰਦਾ ਬਾਤ।
ਕਿਉਂ ਨਾ ਬੋਲਾਂ?
ਬਾਰ ਬਾਰ ਇੰਨਾ
ਨਹੀਂ, ਮੈਂ ਕਿਉਂ ਬੋਲ?
ਉਹ ਚੱਲ ਛੱਡ, ਵੀਡੀਓ ਉਹਨਾਂ ਨੇ ਵੀ ਦੇਖਣੀ ਹੈ, ਫਿਰ ਕਿਆ ਫਾਇਦਾ ਉਹਦਾ, ਕਿਆ ਅਗਲਾ ਗੁੱਸਾ ਕਰੂਗਾ ਗੱਲ ਦਾ। ਤੇਰੀ ਉਹ ਦਾਦੀ ਆ,
ਨਾ ਨਾ, ਪਹਿਲਾਂ
ਦਾਦੀ ਨਹੀਂ, ਬੀਬੀ।
ਦਾਦੀ ਦੀ ਮੰਮੀ,
ਤਾਈ ਆ।
ਤਾਈ ਆ ਮੇਰੀ।
ਬੀਬੀ ਤਾਈ।
ਨਾ ਨਾ, ਉਧਰ ਉਹਨਾਂ ਦੀ ਭੈਣਾਂ, ਉਹ ਭੈਣਾਂ ਆਉਂਦੀਆਂ ਪਹਿਲਾਂ ਮੇਰੇ ਘਰ ਆ ਕੇ ਉਤਰਦੀ ਹੈ।
ਹਾਂ,
ਆਹੋ,
ਉਹ ਤਾਂ ਗੱਲ ਕੋਈ ਕਰਨੀ ਸੀ, ਮੈਂ ਕਿਹਾ ਤੈਨੂੰ, ਮੈਂ ਕੰਨ ਚ ਨੂੰ ਗੱਲ ਯਾਦ ਆ ਗਈ ਸੀ, ਮੈਂ ਵੀ ਹੁਣੇ ਨਿਬੇੜਿਆ ਕੰਮ, ਉਹ ਨਿਬੇੜਨ ਗਈ ਤੀ ਨਹੀਂ ਮੈਂ ਫਿਰ ਮੈਂ ਗੱਡੀ ਮੈਂ ਮੈਂ ਉੱਥੇ ਨਾ ਬ੍ਰੇਕ ਮਾਰ।
ਮੈਂ ਫਟਾਫਟ ਡੈਡੀ ਦੇ ਕੱਪੜੇ ਨਵੇਂ ਪਾਏ,
ਹਾਂ, ਉਹ ਡੈਡੀ ਟੌਰ ਕੱਢੀ ਫਿਰਦਾ ਹੈ।
ਆ ਕਿੰਨੇ ਸੋਹਣੇ ਪਾਏ। ਮੈਂ ਤਾਂ ਪਤਾ ਨੀ ਕਿਹੜੀ ਟੀ-ਸ਼ਰਟ ਪਾਉਣ ਲੱਗਿਆ ਹੋਇਆ।
ਜੇ ਡੈਡੀ ਜੈਂਟਲਮੈਨ ਹੋਣਾ।
ਉਹਦੇ ਬਾਅਦ ਕੱਛਾ ਹੀ ਪਾਇਆ ਆ, ਪਜਾਮਾ ਛੱਡ ਕੱਛਾ ਪਾ ਲਾ।
ਆਹ, ਇਹ ਤਾਂ ਗਰੀਸ ਚ ਲਿਆਇਆ ਮੁੰਡਾ ਮੈਨੂੰ ਲੱਗਦਾ।
ਨਹੀਂ, ਉਹ ਮੂਹਰੇ ਜਿਹੜੀ ਦੇਖੀ ਮਟੋ ਮਟੀ ਸ਼ਰਟ ਪਾਤੀ, ਚੇਂਜ ਕਰਤੀ।
ਚੱਲ ਕੋਈ
ਨਾ ਨਾ ਨਾ, ਠੀਕ ਆ। ਡੈਡੀ ਨੂੰ ਟੌਰ ਕੱਢ ਕੇ ਰੱਖਿਆ ਕਰ ਡੈਡੀ ਦੀ ਜਿੰਨਾ ਟਾਈਮ ਹੋ ਰਿਹਾ।
ਡੈਡੀ ਚੱਕ ਲਿਆ ਮੈਂ ਮਿੰਟੋ ਮਿੰਟੀ, ਮੈਂ ਚੱਲ ਉੱਪਰ ਚੱਕ, ਖੜਾ ਹੋ ਮੇਰੇ ਬਾਹਰ।
ਤੇਰੇ ਪਿੱਛੇ ਤੇ ਮੇਰੀ ਜ਼ਿੰਮੇਵਾਰੀ ਹੈ, ਜਦ ਤੱਕ ਤੂੰ ਆ ਤੇਰੀ ਜ਼ਿੰਮੇਵਾਰੀ ਆ। ਚੱਲੀਏ ਹੁਣ।
ਚਲੋ ਚਲੋ ਚਲੋ।
ਚਲੋ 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 ਚਲੋ। ਇਹ ਨਹੀਂ, ਰਹਿਣ ਦੇ ਸੁਰਿੰਦਰ, ਟਾਈਮ ਲੱਗ ਜਾਣਾ ਪੁੱਤ।
ਨਹੀਂ, ਬਣਾ ਲਓ ਤਾਂ ਬਣ ਜਣੀ ਥੋੜੇ ਟਾਈਮ
ਨਹੀਂ ਨਹੀਂ ਵੀਰ,
ਨਹੀਂ ਨਾ, ਪ੍ਰੋ ਮੈਕਸ ਨਹੀਂ, ਸੋਲਾਂ।
ਦਿਖਾਈ ਸੋਲਾਂ ਪ੍ਰੋ ਮੈਕਸ ਹੱਥ 'ਚ ਤਾਂ ਫੜ ਕੇ ਦੇਖ ਲਈਏ।
ਮੈਂ ਕਲਰ ਨੂੰ
ਹਾਂ ਹਾਂ,
ਪਹਿਲਾਂ ਇਹਦੀ ਮਾਸੀ ਨੇ ਗਿਫਟ ਦਿੱਤਾ, ਹੁਣ ਇਹਦੇ ਮਾਮੇ ਨੇ ਦਿੱਤਾ। ਮੈਂ ਕਿਹਾ ਤੇ ਰੀਤ ਦਾ ਮਾਮਾ ਵੀ ਖੜਾ। ਲੈ
ਜਾਂ ਬੜੀ ਹੋ ਜੂਗੀ ਜਾਂ ਦੇਖੂਗੀ ਉਹਨੂੰ, ਫਿਰ ਮੈਂ ਉਹਦੀ ਮਾਂ ਨੂੰ ਵੀ ਦੇਣਾ।
ਲੈ, ਮੈਂ ਕਿਹੜਾ ਹੁਣੇ ਕਿਹਾ, ਮਾਮਾ ਜਦ ਬੜਾ ਹੋ ਜਾਊਗਾ ਜਦੇ ਦਿੰਦੇ ਉਹਨੇ।
ਕਿਆ ਕਰਿਆ ਤਾਂ ਹੁਣ ਪਾਰਟੀ
ਪਾਰਟੀ ਕਰ ਦਿੰਦੇ ਜੀ, ਦੱਸੋ ਕਿਆ ਖਾਣਾ।
ਇਹ ਕਹਿੰਦਾ ਮੈਂ ਕਰਨ ਨੂੰ ਸਾਰਾ ਕੰਮ ਸਿਖਾ ਦੂੰਗਾ, ਛੁੱਟੀਆਂ 'ਚ ਮੇਰੇ ਕੋਲ ਛੱਡ ਜੀ।
ਮੈਂ ਕਿਹਾ ਤੇਰੇ ਕੋਲ ਕੰਨ ਮੈਂ ਕਿਹਾ ਤੇਰੇ ਕੋਲ ਕੰਨ ਛੱਡ ਜਾਣਾ ਸੀ ਵੀ ਆਪਣੇ ਨਾਲ ਰੱਖੀ।
ਕੰਮ ਸਿਖਾ ਦੂੰਗਾ ਮਤਲਬ। ਹੂੰ
ਟਰੈਕਟਰ ਟਰੂਕਟਰ
ਕਹਿੰਦਾ ਠੀਕ ਹੈ ਜੀ, ਕਹਿੰਦਾ ਮੈਂ ਲੈ ਕੇ ਜਾਇਆ ਕਰੂੰਗਾ ਕਰਨ ਨੂੰ, ਟਰੈਕਟਰ ਸਿਖਾਊਂਗਾ, ਕੱਖ ਵੱਢਣੇ ਸਿਖਾਊਂਗਾ।
ਜੱਟਾਂ ਦੇ ਨਿਆਣੇ ਤਾਂ ਇਹ ਕੰਮ ਕੁਦਰਤੀ ਸਿੱਖ ਜਾਂਦੇ ਆਟੋਮੈਟਿਕ।
ਨਾ ਮੇਰੇ
ਚੱਲ ਕੋਈ
ਇਹਨੂੰ ਤੈਨੂੰ ਕਿਸੇ ਨੇ ਦਾਤੀ ਫੜਨੀ ਸਿਖਾਈ ਤੀ? ਆਪੇ ਸਿੱਖ ਗਏ ਨਾ ਦੇਖ ਦੇਖ ਕੇ ਬਸ।
ਜ਼ਿੰਮੇਵਾਰੀ ਬਹੁਤ ਹੈ ਇਹਨੂੰ। ਪਰ ਦੇਖ ਮਾਮੇ ਖੁਸ਼ ਐ ਇਹਦੇ।
ਹੈਗੀ ਉਹ ਫਿਰ ਹੁੰਦੀ ਉਹ ਜ਼ਿੰਮੇ ਕੋਸ਼ਾ ਫਿਰ ਤਾਂ ਹੀ ਦਵਾਇਆ ਸੋਲਾਂ ਪ੍ਰੋ ਨਹੀਂ ਸੋਲਾਂ ਗੱਲਾਂ।
ਆ ਕੋਈ ਨਾ, ਸਤਾਰਾਂ ਪ੍ਰੋ ਮੈਕਸ ਵੀ ਦਵਾ ਦੇਣਾ ਮਾਮੇ ਨੇ ਜਦ ਇਹ ਦਵਾਤਾ। ਫਿਰ ਐ ਕਰੀ, ਆ ਮੰਮੀ ਨੂੰ ਨਾ ਦੇਈ, ਆ ਤੂੰ ਭੂਆ ਨੂੰ ਦੇ ਦੀ ਫਿਰ।
ਭੂਆ ਦਾ ਮੰਗਤੀ ਹੋ ਰਹਿੰਦੀ ਐ।
ਇਹ ਚਲੋ ਚੱਲੀਏ ਵੀ, ਟਾਈਮ ਬਹੁਤ ਹੋ ਗਿਆ।
ਚਲੋ
ਚਾਹ ਬਣਾਉਣ ਲੱਗੀ ਆ, ਬਹਿ ਜਾ।
ਚਾਹ ਨਾ ਪਿਲਾਉਂਗਾ ਕਿਆ?
ਹਾਂ, ਸੁਰਿੰਦਰ ਨੂੰ ਕੁੰਡਾ ਲਾ ਤੂੰ।
ਐ ਰੀਤ ਲਾ ਦਿੰਦੀ ਆ ਉਹਨੂੰ।
ਇਹਨੂੰ ਬਥੇਰੀ ਵਾਰ ਕੁੰਡਾ ਲਾ ਦਿੰਦਾ।
ਡੈਡੀ ਗੁੰਗਾ ਲੈ ਕੇ ਲੰਘ ਵੀ ਗਿਆ, ਉਹਨੂੰ ਧੀ ਦੀ ਆਉਣ ਦੀ ਕੋਈ ਖੁਸ਼ੀ ਨਹੀਂ।
ਧੀ ਨੂੰ ਹੈ ਜਾਂ ਧੀ ਪਹਿਲਾਂ ਹੀ ਪਿੱਛੇ ਉਤਰ ਜਵੇ।
ਆ ਬਸ ਇੱਕੋ ਗੱਲ ਫੜੀ ਹੋਈ ਇਹਨੇ ਤਾਂ, ਇੱਕੋ ਗੱਲ।
ਲੱਗ ਲੈ ਗਿਆ ਮੈਂ।
ਆ ਜਾਣਾ ਉਹਨੇ, ਆ ਜਾਣਾ।
ਆ ਜਾਣਾ।
ਉਹ ਹੁਣੇ ਘੁੰਮਣ ਗਿਆ ਉਹ ਆ ਵੀ ਛੋਟਾ ਹੁੰਦਾ ਛੋਟਾ ਉਹ ਥੋੜਾ।
ਅੱਛਾ, ਇਹ ਹੋਰੇ ਗੇਮ ਖੇਡਣਾ ਹੁੰਦਾ
ਹਾਂ, ਇਹ ਗੇਮ ਖੇਡ
ਮੈਂ ਹੁਣ ਜਾਣਾ ਨਹੀਂ ਜਣੀ, ਚਾਹ ਪੀ ਕੇ ਜਾਣਾ।
ਫੋਨ ਇਹਦਾ
ਨਾ, ਇਹਦਾ ਹੀ ਆ। ਉਹ ਚਾਰਜ ਖਤਮ ਹੋ ਗਿਆ, ਚਾਰਜ ਖਤਮ ਹੋ ਗਿਆ, ਇਹਨੇ ਭੱਜਣਾ।
ਅਮਲੀ ਦਾ ਅਮਲ ਟੁੱਟ ਗਿਆ। ਹੈਲੋ, ਅਮਲੀ ਦਾ ਅਮਲ ਟੁੱਟ ਗਿਆ।
ਨਾ। ਚੱਲ ਕੁੱਟ ਕੁੱਟ ਪੀ ਲੈਂਦੇ ਆ ਜਾਂ ਮੇਰਾ ਭਰਾ ਕਹਿੰਦਾ।
ਹੁਣ ਉਹਨੇ ਵਿਚਾਰੀ ਨੇ ਬਣਾਈ ਹੈ ਵਿੱਕੀ।
ਨਹੀਂ, ਜਾਂ ਮੇਰਾ ਭਰਾ ਕਹਿੰਦਾ।
ਹਾਂ, ਮੈਂ ਤਾਂ ਦੰਦ ਹਿਲਾ ਲਿਆ। ਇਹ ਫਰੀ ਵਾਲੇ ਖਰੋਟ ਹਾਜ਼ਮ ਨਹੀਂ ਹੁੰਦੇ ਹੁੰਦੇ।
ਉਹ
ਨਹੀਂ, ਇਹ ਖਰੋਟ ਕਿੱਥੇ ਤੋਂ ਲਿਆਇਆ?
ਮੈਂ ਇਹ ਪਾ ਦੀ ਨੂੰ ਉਹਨੇ ਦਿੱਤੇ ਤੇ ਮੋਬਾਈਲ ਦਿੱਤੇ।
ਅੱਛਾ, ਰਹਿਣ ਦੇ।
ਖਾ ਨਹੀਂ ਹੋਣੇ ਉਹਦੇ ਕਰਕੇ ਆ ਚੱਕਰ।
ਭਾਜੀ ਨੂੰ ਇੰਨੇ ਖਿਲਾ ਤੇ ਤੋੜ ਤੋੜ ਕੇ ਮੈਂ
ਮੈਂ ਪੰਜ ਛੇ ਖਾ ਗਿਆ, ਪਰ ਤੋੜੇ ਵਿਚਾਰੇ ਥੌੜੀ ਨਾਲੇ ਆ, ਦੂਏ ਲੋਟ ਰਹੇ।
ਆਹੀ ਹੋਣਾ ਜਿਹੜੇ ਵਿੱਚ ਗਿਰੀ ਜੀ ਰਹਿ ਜਾਂਦੀ ਹੈ।
ਹਾਂ ਉਹੀ ਆ।
ਹਾਏ ਹਾਏ, ਇਸ ਤਾਂ ਚੌਕੇ ਛਿੱਕੇ ਲਾ ਲਾ ਕੇ ਥੱਲੇ
ਨਹੀਂ ਉਹ ਖਾਣੇ ਹਰ ਇੱਕ ਫੇ।
ਇੱਕ ਵਾਰ ਕਰਨਾ ਤੋੜੀ ਤੋੜਤੀ।
ਟੁੱਟਦੇ ਨਹੀਂ ਹੈਗੇ, ਵਿੱਚ ਰਹਿ ਜਾਂਦੇ ਗਿਰੀ ਜੀ।
ਨਾ ਉਹ ਤਾਂ ਕਹਿੰਦਾ ਜੇ ਖਾਣੇ ਲੋ ਖਾਓ ਅੱਜ ਗਿਰੀ ਲਈ
ਲੈ
ਆ ਚੀਜ਼ ਤਾਂ ਦੰਦਾ ਨਹੀਂ ਨਾ, ਤੈਨੂੰ ਵੀ ਕੱਢ ਕੱਢ ਕੇ ਖਿਲਾਈ ਗਿਆ ਇਹ।
ਉਹ ਵੀਰੇ, ਤੂੰ ਵੀ ਸਮਾਨ ਸਮਾਨ ਰੱਖਦਾ।
ਮੈਂ ਕਿਹਾ ਭਾਜੀ ਮੈਂ ਸਵਾਰੀ ਨੂੰ
ਮੈਂ ਖਾ ਲਏ। ਹਾਂ ਲਿਆ ਲਿਆ, ਟੱਕਰ ਲਾਉਣ ਲੱਗ ਗਿਆ।
ਦੇਖੀ, ਉਹ ਕਿਆ ਪਿਆ ਇੱਕ ਹੋਰ, ਉਹ ਵੀ ਚੱਕ ਲੈ ਇੱਕ ਹੈ।
ਲੜ ਗਿਆ ਭਾਈ। ਹਾਂ,
ਸਵਾਦ ਹੁੰਦੀਆਂ ਇਹ।
ਲੰਦਾ ਨਾ ਲੈ ਕੇ ਰੀਤ ਦਾ ਸਾਰੀਆਂ ਆਪ ਖਾ ਜਾਂਦਾ।
ਹੂੰ
ਅਖਰੋਟ ਨਾ ਫਿੱਕਾ ਫਿੱਕਾ ਜਿਹਾ ਤਾਂ ਬਦਾਮ ਦੇ ਦੇ ਸਵਾਦ ਜਿਹਾ ਨਹੀਂ ਲੱਗਿਆ।
ਉਹ ਨਾ ਇਹ ਪਿਛਲੇ ਸਾਲ ਵਾਲੇ ਆ,
ਤੇਲ ਜ਼ਿਆਦਾ ਹੈ, ਤੇਲ ਜ਼ਿਆਦਾ ਹੈ।
ਮੈਂ ਭਿਓ ਕੇ ਖਾਂਦਾ ਮੈਂ ਤੇ ਤੇਲ ਵਾਲੇ ਲੈ ਕੇ ਆਇਆ,
ਪਿਛਲੇ ਸਾਲ ਵਾਲੇ ਆ, ਮਤਲਬ ਜਿਹੜੇ ਬਚ ਜਾਂਦੇ ਉਹਨਾਂ ਨੂੰ ਭੰਨ ਕੇ ਗਿਰੀ ਕੱਢ ਕੇ ਵੇਚਦੇ ਆ ਉਹ।
ਨਾ ਬਈ,
ਜਿਹੜੇ ਐਤਕੀ ਵਾਲੇ ਆ ਉਹਨਾਂ ਦਾ ਟੇਸਟ।
ਇਹ ਤਾਂ ਫਿਰ ਉੱਥੇ ਤੋਂ ਲੈ ਕੇ ਆਏ, ਕਿਹੜੇ ਇੱਧਰੋਂ ਲੱਤੇ ਨੇ।
ਉਹ ਯਾਰ ਫਿਰ ਵੀ ਉਹ ਯਾਰ ਮੈਂ ਹੈ ਨਹੀਂ ਯਾਰ, ਕਮਾਲ
ਤੇਲ ਵਾਲੇ ਲੈ ਕੇ ਆਇਆ ਮੈਂ। ਉਹ
ਤੇਲ ਆ
ਕਰਦਾ
ਭਾਜੀ ਗਰਮਾ ਪਹਿਲਾਂ ਹੀ ਭੋਗਾ ਗਿਆ।
ਭਾਜੀ, ਗਰਮ ਹੋ ਗਿਆ, ਕੋਈ ਚੱਕਰ ਨਹੀਂ।
ਅੱਛਾ, ਪਹਿਲਾਂ ਇਹਨੇ ਖਾ ਲਏ।
ਵਿੱਕੀ ਤੂੰ ਵੀ ਦੱਸ। ਹਾਂ
ਕਿਆ ਖਰੋਟ ਭੰਨ ਕੇ ਦਿੱਤੇ ਨੇ ਮੈਨੂੰ,
ਉਹਨੇ ਕਿਹਾ ਪਿਸਤਾ ਵੀ ਖਾ ਲਿਆ ਭਾਜੀ ਨੇ।
ਮੈਂ ਹੀ ਖਾਧਾ ਪੁੱਛ।
ਨਹੀਂ, ਪਿਸਤਾ ਤਾਂ ਹੁਣ ਦਿੱਤਾ, ਅਖਰੋਟ ਤੇ ਬਹੁਤ ਗਰਮ ਹੁੰਦੇ ਆ,
ਹੂੰ
ਹਾਂ, ਇਹ ਵੀ ਗੱਲ।
ਤਾਂ ਹੀ ਤਾਂ ਸਾਰਾ ਦਿਨ ਬੀਬੀ ਵਧਿਆ ਰਹਿੰਦਾ ਤੇਰੇ ਭਾਜੀ ਦਾ।
ਗਰਮੀ ਪਹਿਲਾਂ ਹੀ ਬਹੁਤ।
ਹਾਂ
ਮੈਂ ਭਿਓ ਕੇ ਖਾਂਦਾ ਹੁਣ ਮੈਂ।
ਇੱਕ ਐਂ ਬਾ ਕਰਨ ਲੱਗ ਗਿਆ ਇਹ। ਤੈਨੂੰ ਦੱਸੂ ਇਹਦੇ ਬਾਰੇ ਬਈ ਰਾਤ ਕੀ ਬਾਤ ਤੇਰੇ ਜੀਜੇ ਦੀ। ਤੂੰ ਮੈਨੂੰ ਫੋਨ ਤੇ ਕਹਿੰਦਾ ਤਾਂ ਮੈਨੂੰ ਤਾਂ ਭੈਣ ਸੁਪਨਾ ਆ ਗਿਆ ਨਹੀਂ ਭੈਣੇ ਦੂਏ ਦਿਨ।
ਅਹ,
ਹੋਰ ਤੂੰ ਮੈਨੂੰ ਫੋਨ ਤੇ ਕਹਿੰਦਾ ਤਾਂ ਵੀ ਅਸੀਂ
ਇੱਥੇ ਬਹਿ ਜਾ।
ਕਿਆ ਆ
ਜਾਣਾ ਮਨਾਲੀ ਨੂੰ ਤਿੰਨਾਂ ਜਾਣਿਆਂ ਨੇ, ਵੀ ਐ ਕਰਾਂਗੇ। ਮੈਨੂੰ ਭੈਣੇ ਰਾਤ ਨੂੰ ਇਹ ਸੁਪਨਾ ਆ ਗਿਆ, ਮੈਂ ਤਾਂ ਪਿੱਛੇ ਮੋਟਰਸਾਈਕਲ ਤੇ ਗਿਰ ਗਈ।
ਮੋਟਰਸਾਈਕਲ ਪਰ ਨਾਲੇ ਗਈ ਤੂੰ ਮੇਰੇ ਨੂੰ।
ਗਿਰ ਕੇ ਪੂਰੀ ਵੀ ਹੋ ਗਈ, ਮੈਂ ਫੇਰ ਬੈਠੀ ਇਹਦੇ ਪਿੱਛੇ ਆਤਮਾ ਬਣੀ। ਠੀਕ ਆ, ਫਿਰ ਮੈਂ ਇਹਨੂੰ ਹਾਕਾ ਮਾਰ ਵੀ ਮੈਂ ਤੇਰੇ ਮਗਰੇ ਆ,
ਫਿਰ ਤੂੰ ਮੈਨੂੰ ਕਰੇ ਮਾਰੀ ਜਾਂਦੀ ਆ,
ਇਹ ਸੁਣਦਾ ਹੀ ਨਹੀਂ।
ਮੇਰਾ ਇਹ ਪਹਿਲਾਂ ਹੀ ਪਾਸਾ ਦੁਖਦਾ।
ਫੇਰ ਇਹ ਐ ਕਰਦਾ ਫਿਰਦਾ, ਫੇਰ ਫੜ ਲਿਆ ਮੈਂ ਆਪ ਤੇ ਵੀ।
ਚੱਲ ਦੇਖਦੇ ਹਾਂ ਕਿਆ ਬਣਦਾ ਪ੍ਰੋਗਰਾਮ।
ਤੀਰਾ ਆ ਦੇਖਿਆ ਕਿ ਘੁੰਮਣਾ ਜ਼ਰੂਰੀ ਆ,
ਹੂੰ
ਹੂੰ
ਉਹ ਤੇਰੇ ਘੁੰਮਣਾ ਬੰਦ ਆ ਇਹ, ਉੱਥੇ ਕਿਆ ਕਰੀਏ?
ਸੁਰਿੰਦਰ ਇੰਨੇ ਸਾਲ ਹੋ ਗਏ ਤੇਰੇ ਮਗਰੋਂ ਕੱਲੀ ਰਹੀ ਆ, ਉਹਦਾ ਵੀ ਘੁੰਮਣਾ ਜ਼ਰੂਰੀ ਆ। ਮੇਰਾ ਘਰ ਵਾਲਾ ਕੱਲਾ ਹੀ ਫਿਰਿਆ ਮਨਾਲੀ, ਮੈਂ ਵੀ ਜਾਣਾ, ਮੈਂ ਵੀ ਨੀ ਕਦੇ ਗਈ ਮਨਾਲੀ ਉਹਦੇ ਨਾਲ, ਮੇਰਾ ਵੀ ਘੁੰਮਣਾ ਜ਼ਰੂਰੀ ਆ।
ਹਾਂ
ਉੱਥੇ ਦੇਖਣ ਨੂੰ ਕੁਝ ਨਹੀਂ ਹੈਗਾ।
ਹਾਂ ਦੀਦੀ, ਹਨਾ ਵੀ ਸੁਰਿੰਦਰ ਕਿੰਨੇ ਸਾਲ ਹੋ ਗਏ ਨੇ ਮਗਰ ਬੈਠੇ
ਤੁਸੀਂ ਦੋਨਾਂ ਨੇ ਹੀ ਜਾਣਾ, ਸੁਰਿੰਦਰ ਆ ਬਿੰਦਰਾ ਜਾਊ।
ਹਾਂ ਹਾਂ
ਆ। ਬਸ ਫੇਰ ਗੱਲ ਠੀਕ ਆ, ਘਰ ਮੈਂ ਸਾਂਭ ਲੂੰਗੀ, ਚਲੇ ਜਾਣਗੇ।
ਹਾਂ
ਹੂੰ
ਹੁਣ ਆਈਆਂ, ਹੁਣ ਰਾਜਾ ਅਸੀਂ ਚੱਲੇ।
ਹੋ ਜਾ ਤਾਂ ਮੈਂ ਰਹਿ ਨਹੀਂ ਸਕਦੀ, ਮੈਂ ਨਾ ਦੀਵਾਲੀ ਦਾ ਮੱਥਾ ਟੇਕਿਆ,
ਆ ਲਾ ਮੁੱਕਰ ਗਈ।
ਹੂੰ।
ਦੀਵਾਲੀ ਦਾ ਮੱਥਾ ਟੇਕਿਆ ਮਾਂ।
ਮੈਂ ਫਿਰ ਹਜ਼ੂਰ ਸਾਹਿਬ ਦੀ ਟਿਕਟ ਕਰਾ ਲਾਂ, ਫਿਰ ਮੈਂ
ਕਰਾ ਲਾ, ਕੋਈ ਨਾ ਲੈ ਜਾ
ਭਾਜੀ ਨਾਲ ਚੱਲੂਗਾ ਫਿਰ, ਮੈਨੂੰ ਤਾਂ ਪਤਾ ਨਹੀਂ ਉੱਥੇ ਦਾ।
ਤੇ ਮੈਂ ਵੀ ਨਾਲ ਚੱਲੂੰਗੀ।
ਚੱਲ।
ਜਿੱਥੇ ਤੇਰਾ ਭਾਜੀ ਉੱਥੇ ਤੇਰੀ ਕਾ ਭੈਣ।
Thank you Surinder.
ਆ ਕੱਲ ਲੈ ਜੀ ਬੁਗੇ।
ਮੈਂ ਜੀ ਪੀਚੇ ਕੋਈ ਨਾ।
ਕੋਈ ਨਾ।
ਭਾਜੀ ਨੇ ਨਹੀਂ ਪੀਣੀ ਚਾਹ?
ਨਾ, ਮੈਨੂੰ ਪਾਣੀ ਲਿਆ ਦੇ, ਫਰਿੱਜ ਵਾਲਾ ਨਾ ਲਈ,
ਭਾਜੀ ਨਾ ਪੀਂਦੇ ਨਹੀਂ।
ਸੁੱਖ ਨੂੰ ਤਾਂ ਮਿੱਠਾ,
ਆਹ ਫੜਾਈ ਰੇ।
ਦੂਆ ਲਈ।
ਊਂ ਵੀ ਤਾਂ ਮਿੱਠਾ ਖਾ ਹੀ ਲੈਂਦੇ ਆ, ਚਾਹ ਲਿਆ ਦੇ।
ਨਹੀਂ ਨਹੀਂ,
ਲੈ ਵੀਰ ਜੀ।
ਨਹੀਂ ਨਹੀਂ, ਮੈਨੂੰ ਨੀ ਚੰਗਾ ਲੱਗਦਾ।
ਹਾਏ ਓ ਰੱਬਾ, ਤੈਨੂੰ ਮੈਂ ਫੋਨ ਕਰੇਗੀ ਤਾਂ ਮੇਰਾ ਫੋਨ ਨਹੀਂ ਚੱਕਿਆ।
ਹਾਏ,
ਜਾਂ ਤਾਂ ਚੱਕੇ ਤੇ
ਮੈਂ ਕਿਹਾ ਕਿਹੜੀ ਮਠਿਆਈ ਖਾਣੀ ਹੈ, ਜਦ ਨੂੰ ਤਾਂ ਮੈਂ ਡੱਬਾ ਲੈ ਲਿਆ ਤਾਂ। ਚਲ ਕੋਈ ਨਾ।
ਇਹਨੇ ਡੈਡੀ ਦੇ ਪਸੰਦ ਦਾ ਲੈ ਲਿਆ ਫਿਰ।
ਤੇ ਮੈਂ ਡੈਡੀ ਜ਼ਿਆਦਾ
ਮੈਂ ਕਿਹਾ ਡੈਡੀ ਦੇ ਨਾ ਦੰਦ ਸੌਫਟ ਆ, ਇਹ ਸੌਫਟ ਸੌਫਟ ਆ, ਡੈਡੀ ਤਾਂ ਕੜੀ ਚੀਜ਼ ਨਹੀਂ ਖਾਈ ਜਾਂਦੀ।
ਹੂੰ
ਉਹ ਪਕੌੜੇ ਮੈਂ ਡੈਡੀ ਵਾਸਤੇ ਲੈ ਕੇ ਆਇਆ ਉਹ।
ਹੂੰ ਉਹ ਮੁੰਡੇ ਨੂੰ ਦੋ ਲੱਡੂ।
ਮੈਂ ਖਾ ਲਾ, ਖਾ ਲਾ ਚਾਹੀ, ਖਾ ਲਾ, ਖਾ ਲਾ, ਖਾ ਲਾ, ਲੈ ਲੈ, ਲੈ ਲਾ।
ਲੈ ਬੁਗੇ, ਲੈ ਲੈ,
ਅੱਛਾ, ਇਹ ਆਪਣਾ ਫੋਨ ਫਿਰ ਉਰੀ ਰੱਖ ਜਾਂਦਾ।
ਲੈ ਲੈ,
ਨਾ ਨਾ, ਲੈ ਕੇ ਆਉਂਦਾ ਨਾਲੇ,
ਲੈ ਲੈ।
ਅੱਛਾ।
ਨਾਲੇ ਲੈ ਕੇ ਆਉਣਾ ਮੈਂ ਤਾਂ ਖੇਲਣਾ ਆਉਂਦਾ।
ਖਾ ਲਓ ਦੀਦੀ, ਚਾਹ ਪੀ ਲਓ।
ਨਹੀਂ, ਉਹ ਸੂਟ ਸਿਉਂ ਕੇ ਆ ਗਏ ਸੀ ਮੰਮੀ ਤਾਂ ਤੇਰੇ।
ਠੰਡੇ ਹੋ ਜਾਓ
ਚਲੋ ਠੀਕ ਹੈ ਜੀ, ਇਹਦਾ ਸੂਟਾਂ ਪਰ ਚੱਲ ਪਿਆ ਕੰਮ।
ਮੈਂ ਕਹਿੰਦੀ ਵਿਆਹ ਨੂੰ ਹੈ ਅੱਜ,
ਕਿਆ ਹੋ ਗਿਆ?
ਇਹ
ਮਾਮੇ ਦੀ ਕੁੜੀ ਦਾ ਵਿਆਹ ਕਰਨ।
ਅੱਛਾ, ਡੈਡੀ ਨੂੰ ਪੁੱਛਦੇ ਆ ਗੱਲ ਆਉਣਾ।
ਹੂੰ।
ਡੈਡੀ ਆਊਗਾ ਕਿਸੇ ਗੱਲ ਨਾਲ, ਐਵੇਂ ਥੋੜੋ। ਆ ਮੁੰਡਾ ਆਇਆ ਵਾ ਹੁਣ, ਉਹ ਮੈਨੂੰ ਪਛਾਣਦਾ ਉਹ।
ਡੈਡੀ ਨੂੰ।
ਉਹ ਨਾ ਨਾ, ਬੁੱਢੀ ਦਾ ਪਛਾਣ ਨਹੀਂ
ਹੂੰ
ਫਿਰ ਕਹਿਣਾ ਮੇਰੇ ਘਰ ਕੌਣ ਆ ਜੇ ਇਹਨਾਂ ਨੇ ਵੀ ਜਾਣਾ,
ਹੈ।
ਆ ਫਿਰ ਆਏ ਹੋ ਜਾਣਾ।
ਇਹਨਾਂ ਨੇ ਤਾਂ ਆਉਣਾ ਹੀ ਆਉਣਾ।
ਇਹਨਾਂ ਨੇ
ਤੁਸੀਂ ਚੌਦਾਂ ਨੂੰ ਆ ਜਾਓ ਦੁਪਹਿਰੇ ਜੇ ਤੇ
ਹਾਂ,
ਹੂੰ
ਪੰਦਰਾਂ ਦਾ ਤਾਂ ਵਿਆਹ ਹੈ।
ਅਜੇ ਦੇਖਦੇ ਹਾਂ ਕਿਆ ਬਣਦਾ ਪ੍ਰੋਗਰਾਮ।
ਕਰਨਾ ਕਿੱਥੇ ਹੈ?
ਘਰੇ
ਹਾਂ,
ਮਾਲਾ।
ਬਾਹਰ ਨਾ ਕਰਨਾ।
ਹੂੰ।
ਹਾਂ,
ਅੱਛਾ,
ਚਲੋ ਫਿਰ ਟਾਈਮ ਬਹੁਤ ਹੋ ਗਿਆ।
ਉਹ ਚੱਲ ਮਿਲ ਪਿੰਦਰ ਨੂੰ, ਬੁਲਾ ਬਾਹਰ ਨੂੰ।
ਛੋਟੀ ਜੀ ਰੋਂਦੀ ਹੋਣੀ।
ਚੱਲ ਡੈਡੀ। ਪਿੰਦਰੇ ਆ ਮੋਟਰਸਾਈਕਲ ਪਰੇ ਕਰਾਈ।
ਆ ਗਿਆ, ਆ ਗਿਆ, ਚਾਬੀ ਮੇਰੇ ਕੋਲ ਹੈ। ਚੰਗਾ ਭਾਈ,
ਠੀਕ ਹੈ, ਆ ਜੀ ਮਾਰੀ ਗੇੜਾ ਹੈ।
ਚੰਗਾ ਫਿਰ,
ਚੰਗਾ ਭਾਬੀ।
Okay okay, bye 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 daddy, bye, tata.
gate ਖੋਲ ਦੂੰ।
ਠੀਕ ਹੈ, ਠੀਕ ਹੈ, ਓਕੇ।
ਆ ਜੀ ਸੁਨੀਤਾ।
ਹਾਂਜੀ ਹਾਂ,
ਸੁਰਿੰਦਰ ਆ ਜੀ,
ਆਉਂਗੇ ਭਾਜੀ।
ਡੈਡੀ ਆ ਜਿਓ।
ਹੁਣ ਤਾਂ ਕਹਿੰਦੀ ਭਾਜੀ
ਚੰਗਾ ਜੀ, ਜ਼ਰੂਰ।
ਪਿੰਦਰ ਆ ਜੀ ਯਾਰ।
ਆਉਂਗਾ ਜੀ, ਆਉਂਗਾ ਮੈਂ। ਪਿਛਲਾ ਸਮਾਨ ਛੱਡ ਦੋ, ਸਮਾਨ ਲੈ ਕੇ ਆ ਜਾਊਂਗਾ ਮੈਂ।
ਭਾਜੀ, ਭਾਜੀ ਕਹਿੰਦਾ ਤੁਸੀਂ ਕਿਹੜਾ ਸਾਨੂੰ ਹੁਣ ਜਾਣਦੇ।
ਪਛਾਣਦਾ ਨਹੀਂ ਡੈਡੀ, ਪਛਾਣਦਾ ਨਹੀਂ।
ਆ ਭਾਜੀ,
ਕਾਹ ਪਛਾਣਦਾ?
ਹਾਂ ਹਾਂ,
ਮੈਂ ਜਿਹੜਾ ਪਿੱਛੇ ਸਮਾਨ ਪਿਆ ਛੱਡ ਦਿਓ ਉਰੇ, ਮੈਂ ਦੋ ਮੈਂ ਲੈ ਕੇ ਆ ਜਾਊਂਗਾ।
ਹਾਂ, ਉਹ ਨਵੇਂ ਨਵੇਂ ਰਹਿੰਦੇ ਆ ਦੋ ਦਿਨ, ਪੁਰਾਣਿਆਂ ਨੇ ਸਦਾ ਹੀ ਰਹਿਣਾ, ਡੈਡੀ ਨਹੀਂ ਭੁੱਲਦਾ।
ਇਹ ਨਹੀਂ, ਨਵੇਂ ਨੌ ਦਿਨ ਪੁਰਾਣੇ ਸੌ ਦਿਨ।
ਹਾਂ, ਡੈਡੀ ਨੂੰ ਵੀ ਪਤਾ ਹੈ।
ਆਪਾਂ ਨਹੀਂ ਭੁੱਲਦੇ।
ਨਹੀਂ, ਮੈਂ ਮੈਨੂੰ ਉਹ ਮਹਿਸੂਸ ਜਿਹਾ ਥੋੜਾ ਜਿਹਾ।
ਡੈਡੀ ਮਾਰੀ ਮਾਰੇ ਧੱਕਾ ਹੁਣ ਪ੍ਰਾਹੁਣੇ ਆ, ਮਾਰੀ ਧੱਕਾ ਮਾਰੇ।
ਕਾਤੇ ਮਹਿਸੂਸ ਹੋਇਆ ਭਾਜੀ?
ਕਿਆ ਗੱਲ ਆ ਪ੍ਰਾਹੁਣੇ ਆ?
ਡੈਡੀ ਨੇ ਭਾਬੀ ਜੀ ਨੂੰ ਆਸ਼ੀਰਵਾਦ ਦਿੱਤਾ, ਮੈਂ ਗੋਡਿਆਂ ਨੂੰ ਹੱਥ ਲਾਈ ਖੜਾ, ਡੈਡੀ ਨੇ ਮੈਨੂੰ ਆਸ਼ੀਰਵਾਦ ਦਿੱਤਾ ਹੀ ਨਹੀਂ।
ਓ ਡੈਡੀ ਭਾਈ ਖੜ ਜਾ ਇੱਕ ਮਿੰਟ। ਆ ਮੇਰੇ ਘਰ ਵਾਲੇ ਦੇ ਪੈਰੀ ਹੱਥ ਮੜੇ ਮਹਾ ਆਸ਼ੀਰਵਾਦ ਦੇਈ ਮੇਰੇ ਘਰ ਵਾਲੇ
ਆਹ।
ਉਹ ਮੈਂ ਤਾਂ ਦੋ ਦੋ ਵੇਲਾ ਦੋ ਵੇਲਾ ਦੋ ਵੇਲਾ ਦੇ ਦਿੰਦਾ, ਦੋ ਵੇਲਾ ਦੇਣ ਬਸ ਹੋ ਗਿਆ।
ਚੰਗੀ ਤਰ੍ਹਾਂ ਦੇਈ, ਹੁਣ ਪੈਰਾਂ ਨੂੰ ਪੈਸੇ ਸਿਰ ਲਵਾ ਲਾ।
ਖੁਸ਼ੀ ਖੁਸ਼ੀ ਤਾਂ ਮੈਨੂੰ ਇਹਦੇ ਆਉਣ ਦੀ ਹੁੰਦੀ ਆ।
ਹਾਂ, ਤੇ ਤੂੰ
ਆਇਆ ਹੈ
ਲੈ
ਤਾਂ ਉਹ ਹੈ।
ਜੱਫੀ 'ਚ ਨਹੀਂ ਆਉਂਦਾ, ਪਤਾ ਨਹੀਂ ਇਹ ਨਹੀਂ ਆਉਂਦਾ, ਪਤਾ ਨਹੀਂ ਇਹ ਨਹੀਂ ਆਉਂਦਾ ਮੇਰੀ ਜੱਫੀ 'ਚ, ਪਤਾ ਨਹੀਂ ਮੈਂ ਨਹੀਂ ਇਹਦੀ ਜੱਫੀ 'ਚ ਆਉਂਦਾ।
ਉਦਣ ਦੇ ਤਾਂ ਤਾਂ ਹੀ ਫੁੱਲ ਗਏ।
ਇਹ ਦੋਵਾਂ ਦੋ
ਦੋਹੇ ਇੱਕ ਜਿਹੀ ਹੈ ਨਾ,
ਅੱਜ ਅੱਜ ਹੌਲਾ ਹੋ ਗਿਆ। ਦੋ ਆਪਣੇ ਆਪ ਨੂੰ ਖੁੱਲੀਆਂ।
ਦੋਹੇ ਇੱਕ ਜਿਹੀ ਆ।
ਹਾਂ,
ਚਲੋ ਚਲੋ ਠੀਕ ਹੈ ਜੀ,
ਠੀਕ ਆ ਪਿੰਦਰ ਫਿਰ।
ਅਸੀਂ ਚੱਲੇ ਫਿਰ। ਠੀਕ ਆ, ਓਕੇ, ਬਾਏ ਬਾਏ। ਪਹੁੰਚ ਗਏ ਜੀ ਕਰਨਵੀਰ ਦੇ ਸਕੂਲ 'ਚ ਤੇ ਉਰੇ ਆ ਕੁੜੀਆਂ ਸਾਡੀਆਂ ਛੋਟੀਆਂ ਛੋਟੀਆਂ ਦੀਵਾਲੀ ਦਾ ਲੱਗੇ ਹੋ ਜੀ ਫੰਕਸ਼ਨ ਮਨਾਉਣ, ਕੋਈ ਕੱਲ੍ਹ ਤੋਂ ਬਾਅਦ ਫਿਰ ਛੁੱਟੀ ਹੋ ਜਾਣੀ ਆ। ਜਗਾਤਾ ਦੀਪਕ ਆ ਬਣਾਇਆ ਪੁੱਤ ਤੁਸੀਂ ਹੁਣ? ਇਹ ਤਾਂ ਦੇਖ ਕੇ ਬਣਾਇਆ ਇਹਨੂੰ, ਹੈਪੀ ਦੀਵਾਲੀ ਇਹਦੇ ਸੈਂਟਰ 'ਚ ਲਿਖਣਾ ਤਾਂ ਹੈ। ਚੱਲ ਇੱਧਰ ਲਿਖਤਾ, ਕੋਈ ਚੱਕਰ ਨਹੀਂ। Very good.
ਬਹੁਤ ਸੋਹਣਾ ਨਾ?
ਹਾਂਜੀ, ਸੋਹਣਾ ਹੈ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹਾਂਜੀ ਹਾਂ। ਗੁੜੀਆ ਠੀਕ ਹੈ? ਹਾਂਜੀ ਹਾਂ, ਐ ਠੀਕ ਠਾਕ ਜੀ ਐਨ।
ਹਾਂਜੀ ਹਾਂ, ਹਾਂਜੀ ਚੱਲੀਏ ਫਿਰ, ਹੋ ਗਿਆ ਓਕੇ।
ਹਾਂਜੀ, ਚਲੋ ਠੀਕ ਹੈ।
ਲਓ ਜੀ, ਕਰਨਵੀਰ ਦਾ ਸਕੂਲ, ਸਰਕਾਰੀ ਹਾਈ ਸਮਾਰਟ ਸਕੂਲ ਝੱਲੀਆਂ ਖੁਰਦ। ਚਲੋ, ਕਿਆ ਰਿਜ਼ਲਟ ਆਇਆ ਕਰਨ ਦਾ, ਕਿਆ ਕਹਿੰਦੇ ਮੈਮ?
ਕਹਿੰਦੇ ਵਧੀਆ ਪੜਦਾ, ਥੋੜਾ ਮੋਟਾ ਤਾਂ ਇੱਦਾਂ ਕਰਦੇ ਹੁੰਦੇ ਨੇ।
ਕਿੰਨੇ? ਸੱਠ ਸੱਠ ਪਰਸੈਂਟ ਸੱਠ ਆ,
ਸੱਤ ਸੜਸਠ ਪਰਸੈਂਟ ਆ ਉਹਦੇ।
ਸੜਸਠ ਪਰਸੈਂਟ। ਅੱਛਾ। ਰੁੱਖ ਲਗਾਓ, ਵਾਤਾਵਰਨ ਬਚਾਓ, ਨਵੇਂ ਵਰੇ ਦੇ ਸੂਰਜ ਸਭ ਨੂੰ ਦੇਵੀਂ ਸੁੱਖ, ਧਰਤੀ ਰਹੇ ਹਰਿਆਲੀ, ਖੜਿਆ ਦਿਸੇ ਮਨੁੱਖ। ਮਹਾ ਵਾਹ ਜੀ ਵਾਹ, ਵਾਹ ਜੀ ਵਾਹ। ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ।